ਵੀ ਕਰਨਾ। ਗੱਲ ਕਹਿਣ ਲੱਗਿਆ ਦੋਸਤੋ, ਅੱਜ ਇੱਕ ਨਵਾਂ ਰਿਵਾਜ ਚੱਲ ਗਿਆ ਕਿ ਕੁੜੀ ਚਾਲੀ ਲੱਖ ਰੁਪਈਆ ਲੈ ਕੇ ਨਾ ਮੁੰਡੇ ਵਾਲਿਆਂ ਤੋਂ ਕਹਿੰਦੀ ਆ, ਮੈਂ ਕੈਨੇਡਾ ਜਾਂਦੀ ਆ ਤੇ ਮੈਂ ਮੁੜ ਕੇ ਨਾਲ ਤੁਹਾਡੇ ਪੁੱਤ ਨੂੰ ਸੱਦ ਲੂੰਗੀ। ਕਿਸੇ ਦੇ ਘਰੇ ਪੰਜ ਸੱਤ ਮਹੀਨੇ ਲਾ ਕੇ ਤੇ ਟੱਪ ਜਾਂਦੀ ਆ ਕੈਨੇਡਾ ਤੇ ਮੁੜ ਕੇ ਮੁੰਡੇ ਦਾ ਫੋਨ ਵੀ ਨਹੀਂ ਚੱਕਦੀ। ਜੇ ਮੁੰਡੇ ਵਾਲੇ ਫੋਨ ਕਰਦੇ ਆ ਮਾਂ ਪਿਓ, ਤਾਂ ਫਿਰ ਉਹਨਾਂ ਨੂੰ ਬਾਏ ਬਾਏ ਕਹਿੰਦੀ ਆ। ਮਾੜੀ ਗੱਲ ਹੈ ਕਿਤੇ ਚਾਲੀ ਦਾ ਪੰਜਾਹ ਲੱਖ ਰੁਪਈਆ ਲਵਾ ਕੇ ਮੁੜ ਕੇ ਠੱਗੀ ਮਾਰਨੀ ਤੇ ਚੰਗੀ ਗੱਲ ਨਹੀਂ ਹੈਗੀ ਇਹ। ਲਓ ਜੀ, ਸੁਣੋ ਗੀਤ ਜੈ ਸਿੰਘ ਵਾਲੇ ਅਨਪੜ੍ਹ ਨੇ ਕੀ ਲਿਖਿਆ ਹੈਗਾ। ਅੱਜ ਕੱਲ੍ਹ ਦੀਆਂ ਵੇਖੋ ਭਾਈ ਕੁੜੀਆਂ, ਅੱਜ ਕੱਲ੍ਹ ਦੀਆਂ ਵੇਖੋ ਭਾਈ ਕੁੜੀਆਂ, ਇਹ ਤਾਂ ਤਿੱਖੀਆਂ ਕਟਾਰ ਵਾਂਗੂ ਛੁਰੀਆਂ, ਇਹ ਤਾਂ ਤਿੱਖੀਆਂ ਕਟਾਰ ਵਾਂਗੂ ਛੁਰੀਆਂ। ਚਾਲੀ ਲੱਖ ਸਾਡੇ ਮੁੰਡੇ ਤੋਂ ਲਵਾ ਕੇ ਕੈਨੇਡਾ ਵਿੱਚ ਜਾ ਕੇ ਬਹਿੰਦੀ ਐ। ਹੁਣ ਹੋਰ ਮੁੰਡੇ ਨਾਲ ਪਿਆਰ ਕਰਦੀ ਤੇ ਸਾਨੂੰ ਬਾਏ ਬਾਏ ਕਹਿੰਦੀ ਐ। ਹੁਣ ਹੋਰ ਮੁੰਡੇ ਨਾਲ ਪਿਆਰ ਕਰਦੀ ਤੇ ਸਾਨੂੰ ਬਾਏ ਬਾਏ ਕਹਿੰਦੀ ਐ। ਸਾਡੇ ਪੰਜ ਸੱਤ ਮਹੀਨੇ ਘਰੇ ਲਾ ਗਈ ਤੇ ਹੁਣ ਤਾਂ ਕੈਨੇਡਾ ਰਹਿੰਦੀ ਐ। ਹੁਣ ਫੋਨ ਵੀ ਕਦੇ ਨੀ ਸਾਡਾ ਚੱਕਦੀ, ਟੋਰਾਂਟੋ ਸ਼ਹਿਰ ਵਿੱਚ ਬਹਿੰਦੀ ਐ। ਤਿੰਨ ਮਹੀਨਿਆਂ ਦਾ ਪੇਟ ਵਿੱਚ ਬੱਚਾ, ਤਿੰਨ ਮਹੀਨਿਆਂ ਦਾ ਪੇਟ ਵਿੱਚ ਬੱਚਾ, ਬੱਚੇ ਨੂੰ ਅਲਵਿਦਾ ਕਹਿੰਦੀ ਐ। ਹੁਣ ਹੋਰ ਮੁੰਡੇ ਨਾਲ ਪਿਆਰ ਕਰਦੀ ਤੇ ਸਾਨੂੰ ਬਾਏ ਬਾਏ ਕਹਿੰਦੀ ਐ। ਹੋਰ ਹੋ ਮੁੰਡੇ ਨਾਲ ਪਿਆਰ ਕਰਦੀ ਤੇ ਸਾਨੂੰ ਬਾਏ ਬਾਏ ਕਹਿੰਦੀ ਐ। ਪਹਿਲਾਂ ਵੇਖੇ ਸੀ ਹਜ਼ਾਰਾਂ ਦੀ ਠੱਗੀ ਮਾਰਦੇ ਤੇ ਹੁਣ ਕਹਿੰਦੇ ਠੱਗੀ ਲੱਖਾਂ ਦੀ। ਪਹਿਲਾਂ ਵੇਖੇ ਸੀ ਹਜ਼ਾਰਾਂ ਦੀ ਠੱਗੀ ਮਾਰਦੇ ਤੇ ਹੁਣ ਕਹਿੰਦੇ ਠੱਗੀ ਲੱਖਾਂ ਦੀ। ਜਿਹਦੇ ਪਹਿਲਾਂ ਸੀਗੇ ਮਹਿਲ ਮਨਾਰੇ ਤੇ ਹੁਣ ਕੁੱਲੀ ਬਣੀ ਕੱਖਾਂ ਦੀ। ਜਿਹਦੇ ਪਹਿਲਾਂ ਸੀਗੇ ਮਹਿਲ ਮਨਾਰੇ ਤੇ ਹੁਣ ਕਹਿੰਦੇ ਕੁੱਲੀ ਕੱਖਾਂ ਦੀ। ਇਸ ਕੁੜੀ ਨੂੰ ਸ਼ਰਮ ਹੁਣ ਹੈ ਨੀ, ਇਸ ਕੁੜੀ ਨੂੰ ਸ਼ਰਮ ਹੁਣ ਹੈ ਨੀ ਤੇ ਇੱਜ਼ਤ ਗਵਾ ਕੇ ਬਹਿੰਦੀ ਐ। ਹੁਣ ਹੋਰ ਮੁੰਡੇ ਨਾਲ ਪਿਆਰ ਕਰਦੀ ਤੇ ਸਾਨੂੰ ਬਾਏ ਬਾਏ ਕਹਿੰਦੀ ਐ। ਹੁਣ ਹੋਰ ਮੁੰਡੇ ਨਾਲ ਪਿਆਰ ਕਰਦੀ ਤੇ ਸਾਨੂੰ ਬਾਏ ਬਾਏ ਕਹਿੰਦੀ ਐ। ਸਾਡੇ ਮੁੰਡੇ ਦਾ ਸੀ ਪੇਟ ਵਿੱਚ ਬੱਚਾ ਤੇ ਬੱਚਾ ਤਾਂ ਖਾਰਜ ਕਰਤਾ। ਸਾਡੇ ਮੁੰਡੇ ਦਾ ਸੀ ਪੇਟ ਵਿੱਚ ਬੱਚਾ ਤੇ ਬੱਚਾ ਤਾਂ ਖਾਰਜ ਕਰਤਾ।
ਸਾਡੇ ਮੁੰਡੇ ਨੂੰ ਜਵਾਬ ਦੇਗੀ ਕੋਰਾ ਤੇ ਨਾਚ ਹੰਗਾਰਾ ਭਾਰੇ ਤਾ। ਸਾਡੇ ਮੁੰਡੇ ਨੂੰ ਜਵਾਬ ਦੇਗੀ ਕੋਰਾ ਤੇ ਨਾਚ ਹੰਗਾਰਾ ਭਾਰੇ ਤਾ। ਹੁਣ ਅਨਪੜ੍ਹ ਜੈ ਸਿੰਘ ਵਾਲੇ ਨੇ, ਹੁਣ ਅਨਪੜ੍ਹ ਜੈ ਸਿੰਘ ਵਾਲੇ ਨਾ ਬਹਾਨੇ ਨਾਲ ਲੜਦੀ ਰਹਿੰਦੀ ਐ। ਹੁਣ ਹੋਰ ਮੁੰਡੇ ਨਾਲ ਪਿਆਰ ਕਰਦੀ ਤੇ ਸਾਨੂੰ ਬਾਏ ਬਾਏ ਕਹਿੰਦੀ ਐ। ਹੁਣ ਹੋਰ ਮੁੰਡੇ ਨਾਲ ਪਿਆਰ ਕਰਦੀ ਤੇ ਸਾਨੂੰ ਬਾਏ ਬਾਏ ਕਹਿੰਦੀ ਐ।